Waheguru. Sat Sri ਅਕਾਲ। ਮੈਂ ਹੈਪੀ ਬਟਾਲਾ।
ਮੈਂ ਰੂਪੀ ਸੰਧੂ, ਦੱਸੋ।
ਦੱਸਣਾ ਨਹੀਂ ਜੀ, ਕੁਝ ਪੁੱਛਣਾ। ਇਹ ਐਟਲਸ ਕਲਾਸਾਂ ਕਿੱਥੇ ਲੱਗਦੀਆਂ?
Hello mister.
Mister ਨਹੀਂ, ਮਿਸਟਰ ਹੈਪੀ ਬਟਾਲਾ।
ਹਾਂ, ਜੋ ਵੀ ਹੈ, ਆਈਲੈਟਸ ਸੈਂਟਰ ਆ, ਕੋਈ ਖਾਲਸਾ ਕਾਲਜ ਨਹੀਂ ਜਿੱਥੇ 200 ਕਮਰੇ ਹੋਣ। ਉਹ ਸਾਹਮਣੇ ਇੱਕ ਰੂਮ ਆ, ਉੱਥੇ ਹੀ ਲੱਗਣੀ ਹੈ ਕਲਾਸ।
Thank you.
What?
ਪਾਸੇ ਹੋ, ਮੈਂ ਲੰਘਣਾ।
ਸਟੂਪਿਡ।
ਉਹ ਹੈਲੋ ਬੰਟੀ, ਉਹ ਯਾਰ ਪਾਪਾ ਨੂੰ ਕਹਿ ਕੇ ਮੇਰੇ ਅਕਾਊਂਟ 'ਚ ਥੋੜ੍ਹੇ ਜਿਹੇ ਪੈਸੇ ਪਵਾ ਦਿਓ। ਮੈਂ ਅਗਲਾ ਆਈਫੋਨ ਲਾਂਚ ਹੋਣ ਤੋਂ ਪਹਿਲਾਂ ਬੁੱਕ ਕਰਾਉਣਾ ਤੇ ਨਾਲੇ ਮੈਂ ਰਾਤ ਨੂੰ ਕਲੱਬ ਜਾਣਾ ਤੇ ਘਰ ਲੇਟ ਆਊਂਗਾ, ਇਸੇ ਕਰਕੇ ਕਿਸੇ ਨੂੰ ਦੱਸੀ ਨਾ। ਚੱਲ ਠੀਕ ਹੈ ਭਰਾ।
ਵਾਓ, ਕਿੰਨਾ ਰਿਚ ਆ ਨਾ।
ਲੈ, ਇਹਦੇ 'ਚ ਕਿਹੜੀ ਖਾਸ ਗੱਲ ਹੈ? ਬੜੇ ਲੋਕ ਰਿਚ ਹੁੰਦੇ ਨੇ, ਪਰ ਦਿਖਾਵਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਨਸਾਨ ਪੈਸੇ ਤੋਂ ਨਹੀਂ, ਦਿਲੋਂ ਅਮੀਰ ਹੋਣਾ ਚਾਹੀਦਾ।
ਉਹ ਤੇ ਠੀਕ ਏ, ਪਰ ਜੇ ਪੈਸਾ ਹੋਏਗਾ ਫੇਰ ਹੀ ਦਿਲ ਠੀਕ ਹੁੰਦਾ।
ਮੈਂ ਤਾਂ ਨਹੀਂ ਇੱਦਾਂ ਸੋਚਦੀ।
ਤੈਨੂੰ ਸੋਚਣ ਦੀ ਕੀ ਲੋੜ ਆ, ਤੇਰੇ ਕੋਲ ਤਾਂ ਆਲਰੇਡੀ ਹੈਗਾ।
ਉਹ ਯਾਰ, ਇੱਕ ਗੱਲ ਦੱਸੇਂਗਾ? ਆ ਜਿਹੜੀ ਆਈਲੈਟਸ ਦੀ ਫੀਸ ਤੂੰ ਪੂਰੀ ਦਿੱਤੀ ਜਾਂ ਕਿਸ਼ਤਾਂ 'ਚ?
ਲੈ, ਫੁੱਲ ਦਿੱਤੀ ਹੈ। ਕਿਸ਼ਤਾਂ ਨੂੰ ਇੱਥੇ ਕਿਹੜਾ ਕਮੇਟੀ ਪੈਂਦੀ ਹੈ? ਨਾਲੇ ਜੇ ਪੂਰੀ ਫੀਸ ਦਈਏ ਤਾਂ ਡਿਸਕਾਊਂਟ ਵੀ ਮਿਲ ਜਾਂਦਾ।
ਅੱਛਾ, ਪਰ ਇੱਕ ਗੱਲ ਤਾਂ ਹੈਗੀ ਯਾਰ, ਸਾਰੀ ਇਕੱਠੀ ਫੀਸ ਦੇਣੀ ਥੋੜ੍ਹੀ ਜਿਹੀ ਔਖੀ ਨਹੀਂ ਹੋ ਜਾਂਦੀ? ਯਾਰ ਮੈਂ ਵੀ ਮੈਡਮ ਨੂੰ ਪੁੱਛਦਾ, ਕੀ ਪਤਾ ਕਿਸ਼ਤਾਂ 'ਤੇ ਡਿਸਕਾਊਂਟ ਡਿਸਕਾਊਂਟ ਹੀ ਮਿਲ ਜੇ। Class 10, good morning.
ਬੱਚੇ, ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰੋ please. So good morning everyone.
Good morning sir.
Good morning sir.
This is Abhinav Sethi, your IELTS teacher. So from today onwards, we are going to speak in English. Is that okay?
Is that okay?
Okay sir.
Yes sir.
Yes sir.
ਠੀਕ ਆ ਮਾਸਟਰ ਜੀ।
ਆਪਾਂ ਦੇਸੀ ਮਾਜਰਾ ਦੇ ਸਰਕਾਰੀ ਸਕੂਲ ਚੋਂ ਆਏ ਹਾਂ। Speak in English, okay?
Okay okay ਜੀ।
So now let's begin our class with introduction. So let's start our introduction.
Come in, sir.
Why? Wow. What is the concern?
ਹਾਂਜੀ।
ਕੰਮ ਕੀ ਹੈ?
ਸਰ, ਐਡਮਿਸ਼ਨ ਲਈ ਹੈ, ਐਟਲਸ ਸਿੱਖਣ ਆਏ ਆ।
ਐਟਲਸ ਨਹੀਂ, ਆਇਲਸ। ਪਰ ਬੱਚੇ, ਕਲਾਸ ਸ਼ੁਰੂ ਹੋਏ ਤਾਂ ਕਾਫੀ ਟਾਈਮ ਹੋ ਗਿਆ।
ਫਿਰ ਕੀ ਹੋਇਆ ਸਰ ਜੀ, ਸ਼ੁਰੂ ਹੋਈ, ਖਤਮ ਤੇ ਨਹੀਂ।
ਬੜੇ ਬਦਤਮੀਜ਼ ਹੋ ਯਾਰ ਤੁਸੀਂ। Shame on you. This is not the way. ਬੱਚੇ, ਜੇ ਆਪਾਂ ਆਇਲਸ ਦੇ ਵਿੱਚ 6.5 ਬੈਂਡ ਲੈਣੇ ਆ ਤੇ ਜੈਜ਼ਬੀ ਬਣ ਕੇ ਨਹੀਂ ਆਣਾ। ਜਿਹੜੇ ਤੁਸੀਂ ਚੈਨ ਪਾਈ ਹੈ ਨਾ ਇਹ ਲਈ ਅਲਿਫ ਲੈਲਾ ਵਾਲੀ, ਤੇ ਜਿਹੜੇ ਆ ਵੈਲਡਿੰਗ ਵਾਲੀ ਐਨਕਾਂ, ਇਹਨੂੰ ਥੱਲੇ ਲਾਓ, ਥੱਲੇ ਕਰੋ, ਥੱਲੇ ਪਾਓ, ਥੱਲੇ ਪਾਓ। Shut up. Sit down, please. So let's begin our first class. So I would like to see everyone introducing in English. Try to speak English. I'll request everyone to please start your introduction with your name and place. ਤੁਸੀਂ ਕਿੱਥੋਂ ਆਏ ਹੋ ਤੇ ਤੁਹਾਡਾ ਕੀ ਨਾਮ ਹੈ?
ਸਰ, ਮੈਂ ਸਤਬੀਰ ਦੀਵਾਨ ਤੇ ਮੈਂ ਲੰਮਾ ਪਿੰਡ ਚੌਂਕ ਜਲੰਧਰ ਤੋਂ।
Wrong.
ਨਹੀਂ ਸਰ, ਮੇਰੇ ਘਰੇ ਫੋਨ ਲਾ ਕੇ ਪੁੱਛ ਲਓ, ਉੱਥੋਂ ਆਇਆ ਮੈਂ।
Speak in English. Anyone who can speak in English. Anyone. Yes, please.
Yes, myself Amaninder Singh Ami. I am from Chandigarh.
Excellent work.
That's great. ਇੱਦਾਂ ਬੋਲੋ, same to same. I want the same to same introduction from everyone.
ਆ ਵੀਰ, ਇੱਕ ਵਾਰੀ ਫੇਰ ਦੱਸੀ ਮਾੜਾ।
Myself Amaninder Singh, I am from Chandigarh.
Hello sir, myself Amaninder Singh, I am from Chandigarh.
ਬੇਟਾ, shame on you. Very bad. ਉਹ ਉਹਦੀ ਇੰਟਰੋਡਕਸ਼ਨ ਹੈ, ਆਪਣੇ ਬਾਰੇ ਬੋਲੋ।
Myself Satbir Diwan, I am ਲੰਮਾ ਪਿੰਡ ਚੌਂਕ ਜਲੰਧਰ ਤੋਂ।
ਜੋ ਵੀ ਇਹਨੇ ਬੋਲਿਆ ਇੰਗਲਿਸ਼ ਚ, ਬਸ ਨਾਮ ਬਦਲ ਕੇ ਮੈਂਡੀ ਕਰ ਲਓ, ਬਾਕੀ ਸੇਮ ਹੀ ਆ।
ਸ਼ਰਮ ਕਰੋ ਬੇਟਾ। Very bad. Yes, please.
Hi, my name is Rupi Sandhu. I'm from Fatehgarh Sahib.
Impressive.
Very good. See? Yes.
Hi, sir. My name is Kirandeep Kaur and I'm from Nangal Dam.
Dam ਤੇ ਤਾਂ ਕਿਸੇ ਨੂੰ ਖਲੋਣ ਨਹੀਂ ਦਿੰਦੇ, ਤੁਸੀਂ ਉੱਥੇ ਘਰ ਪਾ ਲਿਆ।
Shut up.
Please behave properly. Okay? You are in the class.
Sir, ਮੈਂ ਬੰਗੇ ਤੋਂ ਆਈ ਹਾਂ ਬੱਸ 'ਚ ਬਹਿ ਕੇ। My name is Baljinder Kaur.
Nice.
Hello. Introduction.
I'm Happy from Batala ਤੇ ਮੈਂ ਟ੍ਰੇਨ ਤੇ ਚੜ੍ਹ ਕੇ ਇੱਥੇ ਆਇਆ।
ਸ਼ਰਮ ਕਰੋ। Speak in English.
Thank you, thank you ਜੀ।
Very bad. Very bad.
ਬਈ ਆਹ ਤਾਂ ਗੱਲ ਕਰਕੇ ਤੂੰ ਸਿਰਾ ਹੀ ਲਵਾਤਾ।
ਯਾਰ ਸਿਰਾ ਤਾਂ ਮੈਂ ਹਰ ਥਾਂ ਤੇ ਲਾ ਦੇਵਾਂ, ਪਰ ਕੀ ਕਰਾਂ, ਜ਼ਿੰਮੇਵਾਰੀਆਂ ਹੀ ਬੜੀਆਂ।
ਜ਼ਿੰਮੇਵਾਰੀਆਂ ਨੂੰ ਤੂੰ ਪੀਐਮ ਮੋਦੀ ਲੱਗਿਆ ਜਿਹੜੀਆਂ ਸਕੀਮਾਂ ਚਲਾਉਣੀਆਂ, ਕੋਈ ਯੋਜਨਾ ਸ਼ੁਰੂ ਕਰਨੀ।
ਉਹ ਯਾਰ ਤੁਸੀਂ ਨਹੀਂ ਸਮਝ ਸਕਦੇ ਯਾਰ, ਮੈਂ ਅਜੇ ਭੈਣ ਦਾ ਵਿਆਹ ਵੀ ਕਰਨਾ ਨਾ।
ਤੇ ਉਹਦੇ ਲਈ ਆਈਲੈਟਸ ਕਰਨ ਦੀ ਕੀ ਲੋੜ ਆ?
ਉਹ ਭਰਾਵਾ ਮੇਰਾ ਮਤਲਬ ਜੇ ਬਾਹਰ ਜਾਵਾਂਗਾ, ਡਾਲਰ ਕਮਾਵਾਂਗਾ, ਫੇਰ ਹੀ ਭੈਣ ਦਾ ਵਿਆਹ ਕਰੂੰਗਾ।
ਤੇਰੀ ਭੈਣ ਦੀ ਉਮਰ ਕਿੰਨੀ ਆ?
ਯਾਰ ਮੇਰੀ ਭੈਣ ਤਾਂ ਹਾਲੇ 6ਵੀਂ 'ਚ ਪੜ੍ਹਦੀ ਆ, ਹਾਲੇ ਉਹ 12 ਸਾਲ ਦੀ ਆ।
ਤੇਰੀ ਭੈਣ ਨੂੰ ਤੇਰੀ ਨੂੰ ਓਏ।
ਕੀ ਕਿਹਾ ਓਏ?
ਮੇਰਾ ਮਤਲਬ ਤੇਰੀ ਭੈਣ ਦੇ ਵਿਆਹ 'ਚ ਹਜੇ ਬੜਾ ਟਾਈਮ ਪਿਆ, ਇਸ ਕਰਕੇ ਤੂੰ ਪਹਿਲਾਂ ਉਹਦੀ ਪੜ੍ਹਾਈ ਦੀ ਫਿਕਰ ਕਰ।
ਚਲੋ ਛੱਡੋ ਯਾਰ, ਸਾਰੇ ਆਪੋ ਆਪਣਾ ਰੀਜਨ ਦੱਸੋ ਕੈਨੇਡਾ ਜਾਣ ਦਾ।
ਯਾਰ ਮੈਂ ਨਾ ਮੇਰੇ ਚਾਚੇ ਤਾਇਆਂ ਦੇ ਮੁੰਡੇ ਬਾਹਰ ਗਏ ਹੋਏ ਆ, ਉਹ ਮੇਰੇ ਤੇ ਬੜੀ ਸ਼ੇਖੀ ਮਾਰਦੇ ਆ ਤੇ ਮੈਂ ਨਾ ਉਹਨਾਂ ਦੀ ਆਕੜ ਬਣਨੀ ਬਾਹਰ ਜਾ ਕੇ।
ਆ ਵੀ ਮੈਂਡੀ, ਤੂੰ ਕਿਵੇਂ ਜਾਣਾ?
ਆਪਣਾ ਵੀ ਸੇਮ ਹੀ ਆ ਜੀ ਸਤਬੀਰ ਵਾਲਾ। ਆਪਣੇ ਸ਼ਰੀਕੇਬਾਜ਼ ਆਸਟ੍ਰੇਲੀਆ ਗਏ ਆ ਤੇ ਮੈਂ ਉਹਨਾਂ ਨੂੰ ਕੈਨੇਡਾ ਜਾ ਕੇ ਦੱਸਣਾ ਚਾਹਣਾ ਬਈ ਆਪਣੀ ਲੱਤ ਉਹਨਾਂ ਦੇ ਉੱਪਰ ਹੀ ਆ।
ਮਿਸਟਰ ਹੈਪੀ ਬਤਾਲਾ, ਤੁਹਾਡਾ ਤਾਂ ਰੀਜਨ ਸਾਨੂੰ ਪਤਾ ਲੱਗ ਹੀ ਗਿਆ। ਐਮੀ ਤੂੰ ਕਿਉਂ ਬਾਹਰ ਜਾਣਾ ਚਾਹੁੰਦਾ? ਤੇਰੇ ਕੋਲ ਤਾਂ ਇੰਨਾ ਪੈਸਾ ਯਾਰ।
ਲਾਈਫ ਸਟਾਈਲ ਯਾਰ, ਮੇਰੇ ਕੋਲ ਪੈਸਾ ਤਾਂ ਹੈ ਪਰ ਸਿਦਕ ਨਹੀਂ ਹੈਗਾ। ਮੇਰੇ ਕੋਲ ਗੱਡੀ ਤਾਂ ਹੈ ਪਰ ਵਧੀਆ ਸੜਕ ਨਹੀਂ ਹੈਗੀ। ਖਾਣੇ ਦਾ ਢੇਰ ਲੱਗਾ ਪਿਆ ਪਰ ਪਿਓਰਿਟੀ ਹੈ ਨਹੀਂ। ਬਰਗਰ ਚੋਂ ਕੋਕਰੋਚ ਨਿਕਲਦੇ ਆ। ਇਸ ਲਈ ਸੋਚਿਆ ਬਾਹਰ ਜਾਵਾਂਗੇ ਤੇ ਉੱਥੇ ਲਾਈਫ ਸੈਟਲ ਕਰਾਂਗੇ।
ਚੱਲ ਯਾਰ, ਆਈਲੈਟਸ ਤੇ ਹੁੰਦੀ ਰਹੂਗੀ, ਕੁੜੀਆਂ ਬੜੀਆਂ ਸੋਹਣੀਆਂ ਇੱਥੇ।
ਯਾਰ ਇੱਕ ਤਾਂ ਮਾਤੜ ਜਮਾਂ ਹੀ ਮੇਰੇ ਵਰਗੀ ਆ, ਮੈਨੂੰ ਤਾਂ ਯਾਰ ਉਹਦਾ ਨਾਮ ਵੀ ਯਾਦ ਹੋ ਗਿਆ, ਬਲਜਿੰਦਰ ਕੌਰ। ਮੈਨੂੰ ਤਾਂ ਨਾਮ ਤੋਂ ਹੀ ਲੱਗਦਾ ਯਾਰ ਆਉਣ ਵਾਲੀ ਵੈਨਕੂਵਰ ਦੀ ਮੇਅਰ ਬਣੂਗੀ ਪੱਕੀ।
ਉਹ ਮੋੜਿਆ ਮੋੜਿਆ, ਤੂੰ ਮੇਅਰ ਦੀ ਗੱਲ ਕਰਦਾ? ਜੱਦਾਂ ਦੀ ਉਹ ਅੰਗਰੇਜ਼ੀ ਬੋਲਦੀ ਆ, ਵੀਜ਼ੇ ਦਾ ਤਾਂ ਪਤਾ ਨਹੀਂ, ਕੈਨੇਡਾ ਐਮਬੈਸੀ ਨੇ ਜੁਰਮਾਨਾ ਜ਼ਰੂਰ ਪਾ ਦੇਣਾ।
ਯਾਰ ਐਦਾਂ ਤਾਂ ਨਾ ਬੋਲੋ ਮੇਰੀ ਬਲਜਿੰਦਰ ਬਾਰੇ।
ਮੇਰੀ ਬਲਜਿੰਦਰ ਸਾਲਿਆ ਤੇਰੀ ਕਿਦਾਂ ਤੋਂ ਹੋ ਗਈ ਉਹ?
ਉਹ ਯਾਰ ਮੇਰੇ ਕਹਿਣ ਦਾ ਮਤਲਬ ਆਪਾਂ ਆਪਣੇ 'ਚ ਕੁਝ ਵੰਡਿਆ, ਆਪਾਂ ਸਾਰੇ ਇੱਕੋ ਜਗ੍ਹਾ ਤੇ ਇਕੱਠੇ ਹੋਏ ਆ ਤੇ ਸਾਰੇ ਇੱਕਮਿਕ ਹੀ ਆ।
ਉਹ ਪੰਜਾਬ 'ਚ ਬੈਠਾ ਜੇ, ਕੈਨੇਡਾ ਨਹੀਂ ਪਹੁੰਚਿਆ। ਇੱਕ ਮਿੱਕ ਮੁੰਡਿਆਂ ਨਾਲ ਹੋ, ਕੁੜੀਆਂ ਨਾਲ ਨਹੀਂ। ਨਾਲੇ ਚਲੋ ਚੱਲੀਏ, ਟਾਈਮ ਹੋ ਗਿਆ ਕਲਾਸ ਦਾ।
ਤੁਸੀਂ ਜਾਓ ਯਾਰ, ਮੈਂ ਬਾਅਦ 'ਚੋਂ ਆਉਣਾ।
ਹੋ।
ਮੈਡਮ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਮਾਈਂਡ ਤਾਂ ਨਾ ਕਰੋਗੇ?
ਐਸੀ ਕੀ ਗੱਲ ਕਰਨੀ ਹੈ?
ਉਹ ਜੀ ਮੈਂ ਫੀਸ ਦੇਤੀ ਸੀ ਤੇ ਬਾਕੀ ਫੀਸ ਮੈਂ ਕਿਸ਼ਤਾਂ ਹੀ ਦੇਣੀ ਸੀ।
ਹਾਂਜੀ, ਤਾਂ ਕੋਈ ਗੱਲ ਨਹੀਂ, ਕਿਸ਼ਤਾਂ ਵਿੱਚ ਦੇ ਦਿਓ ਫੀਸ ਤੁਸੀਂ।
ਉਹ ਨਹੀਂ ਜੀ, ਡਿਸਕਾਊਂਟ ਬਾਰੇ ਗੱਲ ਕਰਨੀ ਸੀ।
ਡਿਸਕਾਊਂਟ ਉਸਨੂੰ ਮਿਲਦਾ ਹੈ ਜੋ ਆਪਣੀ ਪੂਰੀ ਫੀਸ ਇਕੱਠੇ ਦੇਵੇ।
ਇਹ ਤਾਂ ਗੱਲ ਗਲਤ ਆ ਨਹੀਂ, ਜੋ ਪੂਰੀ ਫੀਸ ਦੇ ਰਿਹਾ ਉਹ ਤਾਂ ਅਮੀਰ ਹੀ ਹੋਵੇਗਾ। ਡਿਸਕਾਊਂਟ ਦੀ ਲੋੜ ਸੁਖਬੀਰ ਬਾਦਲ ਨੂੰ ਤਾਂ ਨਹੀਂ ਜੀ, ਉਹ ਤਾਂ ਤਰਸੇਮ ਨੂੰ ਹੈ।
ਹੁਣ ਇਹ ਤਰਸੇਮ ਕੌਣ ਹੈ?
ਗਰੀਬ ਆਦਮੀ ਆਫ ਪੰਜਾਬ ਹੀ, ਤੁਸੀਂ ਤਾਂ ਆਪ ਸਮਝਦਾਰ ਆ ਜੀ, ਜੋ ਪੂਰੀ ਫੀਸ ਨਹੀਂ ਦੇ ਰਿਹਾ ਜੀ, ਡਿਸਕਾਊਂਟ ਵੀ ਤਾਂ ਉਹਦਾ ਹੀ ਬਣਦਾ।
ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਐਮਡੀ ਸਾਹਿਬ ਨਾਲ ਗੱਲ ਤੁਹਾਡੇ ਬਾਰੇ।
ਦੇਖਿਓ ਜੀ, ਕਰਵਾ ਦਿਓ, ਸਰਕਾਰਾਂ ਵਾਂਗੂ ਲਾਰੇ ਜਿਹੇ ਨਾ ਲਾ ਦਿਓ।
ਤੁਸੀਂ ਇੱਦਾਂ ਨਾ ਕਰੋ ਪਲੀਜ਼, ਤੁਸੀਂ ਜਾ ਕੇ ਕਲਾਸ ਲਗਾਓ, ਹੋ ਜਾਏਗਾ ਤੁਹਾਡਾ ਕੰਮ।
ਤੁਸੀਂ ਕਰਵਾ ਦਿਓ ਜੀ, ਠੀਕ ਹੈ ਜੀ।
ਯਾਰ ਮੈਂ ਨਹੀਂ ਅੱਜ ਕਲਾਸ ਲਾਉਣ ਜਾਣਾ, ਮੇਰਾ ਨਹੀਂ ਜੀ ਕਰਦਾ।
ਯਾਰ ਅੱਜ ਤਾਂ ਜਾਣਾ ਹੀ ਜਾਣਾ, ਮੇਰੀ ਤਾਂ ਕੱਲ ਵੀ ਕਲਾਸ ਰਹਿ ਗਈ।
ਓਏ ਤੂੰ ਕਿੱਥੇ ਗਿਆ ਸੀ ਕੱਲ? ਲੇਟ ਆਇਆ ਕਲਾਸ 'ਚ।
ਉਹ ਯਾਰ ਕਾਉਂਸਲਰ ਮੈਡਮ ਨੇਹਾ ਨੇ ਮੈਨੂੰ ਸੱਦਿਆ ਸੀ, ਮੇਰੇ ਤੋਂ ਕੋਈ ਸਲਾਹ ਹੀ ਲੈਣੀ ਸੀ ਉਹਨਾਂ ਨੇ।
ਸਲਾਹ ਤੇਰੇ ਕੋਲ ਕੀ?
ਉਹ ਯਾਰ ਮੈਨੂੰ ਆਹੀ ਪੁੱਛਦੇ ਸੀ ਕਿਹਦੇ ਕਿਹਦੇ 6-6 ਬੈਂਡ ਆ ਜਾਣਗੇ।
ਅੱਛਾ, ਫਿਰ ਤੂੰ ਕੀ ਕਿਹਾ?
ਮੈਂ ਕਿਹਾ ਜੀ ਮੇਰੇ ਤਾਂ ਆਰਾਮ ਨਾਲ 7-8 ਬੈਂਡ ਆ ਜਾਣੇ ਜੀ, ਬਾਕੀਆਂ ਦੇ ਉਹਨਾਂ ਦੇ ਕਰਮਾਂ ਨਾਲ।
ਯਾਰ ਤੇਰੇ ਕੋਲੋਂ ਕੱਲ ਮੈਡਮ ਇਮੀਗ੍ਰੇਸ਼ਨ ਬਾਰੇ ਪੁੱਛਦੀ ਸੀ, ਤੂੰ ਵਿਣੇ ਆ ਰਹੀਆਂ।
ਉਹ ਛੋਟੇ ਵੀਰ ਤੂੰ ਨਾ ਟੈਨਸ਼ਨ ਲੈ, ਤੇਰੇ ਵੀ 5.5 ਬੈਂਡ ਆ ਜਾਣੇ ਆ ਨਕਲ ਮਾਰ ਕੇ, ਤੂੰ ਨਾ ਟੈਨਸ਼ਨ ਲੈ।
ਉਹ ਭਰਾ, ਕੱਲ ਪ੍ਰੋਫੈਸਰ ਸਤਾਨ ਨੇ ਇੰਨੀ ਅੰਗਰੇਜ਼ੀ ਝਾੜੀ, ਇੰਨੀ ਮੈਂ ਸਾਰੀ ਜ਼ਿੰਦਗੀ 'ਚ ਨਹੀਂ ਬੋਲੀ।
ਇੱਕ ਸਾਡੇ ਸਕੂਲ ਵਾਲਾ ਅੰਗਰੇਜ਼ੀ ਦਾ ਮਾਸਟਰ ਜਿਹਨੂੰ ਦੋ ਹੀ ਸ਼ਬਦ ਆਉਂਦੇ ਸੀ, ਗੈਟ ਆਊਟ, ਮੈਨੂੰ ਲੱਗਦਾ ਉਹ ਵੀ ਉਹਨੇ ਫਿਲਮ ਵੇਖ ਕੇ ਸਿੱਖੇ ਸੀ।
ਉਹ ਬਿਨਾਂ ਮੰਗਿਆ ਸਲਾਹ ਨਹੀਂ ਦੇਣੀ ਚਾਹੀਦੀ, ਇੱਜ਼ਤ ਏਦਾਂ ਘਟ ਜਾਂਦੀ ਏ। ਪਰ ਤੈਨੂੰ ਯਾਰ ਸਮਝ ਕੇ ਸਲਾਹ ਦਿੰਨਾ, ਜੇ ਆਪ ਕੈਨੇਡਾ ਦੀ ਫਲੈਟ ਫੜਨਾ ਚਾਹੁੰਦਾ ਨਾ, ਤੇ ਆਪਦੀ ਜ਼ਿੰਦਗੀ 'ਚੋਂ ਆਹ ਮਾੜੀ ਹਾਲਤ, ਭੈਣ ਦਾ ਵਿਆਹ, ਗਰੀਬੀ, ਮਤਾਲਪੁਣਾ ਵਰਗੇ ਸ਼ਬਦ ਡਿਲੀਟ ਕਰ ਦੇ।
ਇਹ ਤਾਂ ਹੁਣ ਉਦੋਂ ਹੀ ਡਿਲੀਟ ਹੋਊ ਜਿੱਦਣ ਇੱਥੇ ਕੈਨੇਡਾ ਦਾ ਠੱਪਾ ਲੱਗ ਗਿਆ।
ਤੂੰ ਕੈਨੇਡਾ ਦੇ ਠੱਪੇ ਦੀਆਂ ਗੱਲਾਂ ਕਰਦਾ, ਜਿੱਦਾਂ ਦੀਆਂ ਤੇਰੀਆਂ ਗੱਲਾਂ, ਤੇਰੇ ਤੇ ਨੇਪਾਲ ਨੇ ਰਿਜੈਕਸ਼ਨ ਲਗਾ ਦੇਣੀ, ਜਿੱਥੇ ਪਾਸਪੋਰਟ ਵੀ ਨਹੀਂ ਚਾਹੀਦਾ।
ਉਹ ਯਾਰ ਫਿਰ ਮੈਂ ਐਵੇਂ ਆਈਲੈਟਸ ਤੇ ਪੈਸੇ ਖਰਾਬ ਕਰੀ ਜਾਂਦਾ, ਮੈਨੂੰ ਤਾਂ ਨੇਪਾਲ ਦਾ ਵੀਜ਼ਾ ਲਵਾ ਲੈਣਾ ਚਾਹੀਦਾ।
ਉਹ ਭਰਾਵਾ, ਤੂੰ ਉੱਥੇ ਜਾ ਕੇ ਹੋਰ ਗਰੀਬ ਹੋ ਜਾਣਾ, ਉਹਨਾਂ ਦੀ ਕਰੰਸੀ ਤਾਂ ਆਪਣੇ ਨਾਲ ਵੀ ਡਾਊਨ ਆ।
ਓਏ ਹੈਲੋ, ਮੂੰਹ ਸੰਭਾਲ ਕੇ ਗੱਲ ਕਰ, ਜੇ ਜੱਟ ਵਿਗੜ ਗਿਆ ਨਾ ਸਾਂਭਣਾ ਔਖਾ ਹੋ ਜਾਊਗਾ।
ਉਹ ਭਰਾ ਮੇਰੀ ਗੱਲ ਸੁਣ, ਅੱਗੇ ਘਰੋਂ ਔਖਾ ਹੋ ਕੇ ਚੰਡੀਗੜ੍ਹ ਆਇਆ, ਇੱਥੋਂ ਔਖਾ ਹੋ ਕੇ ਕਿੱਥੇ ਜਾਏਗਾ?
ਜੇ ਤੁਹਾਡੇ ਨਾਲ ਪੀਜੀ ਨਾ ਨਾ ਲਿਆ ਹੁੰਦਾ ਕਦੋਂ ਦਾ ਤੁਹਾਨੂੰ ਛੱਡ ਦੇਣਾ ਸੀਗਾ।
ਤੂੰ ਭਰਾਵਾ ਯਾਰੀ ਤੋੜਨ ਵਾਲਾ ਬਣ, ਪੀਜੀ ਤੈਨੂੰ ਵੱਖਰੇ ਪੈਸੇ ਪਾ ਕੇ ਅਸੀਂ ਲੈ ਦਿੰਨੇ ਆ।
ਉਹ ਹਾਂ ਵੀ ਕੀ ਕਰੀ ਜਾਂਦੀ ਬੈਠੀ ਮੰਡੀਰ?
ਉਹ ਕੁਛ ਨਹੀਂ ਯਾਰ, ਕੈਨੇਡਾ ਦੇ ਵੀਜ਼ੇ ਲਵਾ ਕੇ ਹਟੇ ਸੀ।
ਜੇ ਤੂੰ ਵੀ ਲਵਾਉਣਾ ਤੇ ਆ ਜਾ।
ਉਹ ਪਿੰਡ ਚੋਂ ਤਾਂ ਬਾਹਰ ਆ ਗਏ, ਹੁਣ ਗੱਲਾਂ ਚੋਂ ਵੀ ਬਾਹਰ ਆ ਜਾਓ। ਚੰਡੀਗੜ੍ਹ ਆਇਓ, ਘੁੰਮੋ ਫਿਰੋ, ਐਸ਼ ਕਰੋ। ਆਓ ਤੁਹਾਨੂੰ ਚੰਡੀਗੜ੍ਹ ਦੇ ਨਜ਼ਾਰੇ ਵਿਖਾ ਕੇ ਲਿਆਵਾਂ।
ਕੈਨੇਡਾ ਦਾ ਡਰੀਮ ਲੈ ਕੇ ਆ ਗਏ ਗੱਡੀ ਚੜ ਕੇ, ਰੌਲੇ ਰੱਪੇ ਵਾਲੇ ਜੱਟ ਵੱਧ ਘੱਟ ਪੜਦੇ। ਕੈਨੇਡਾ ਦਾ ਡਰੀਮ ਲੈ ਕੇ ਆ ਗਏ ਗੱਡੀ ਚੜ ਕੇ, ਰੌਲੇ ਰੱਪੇ ਵਾਲੇ ਜੱਟ ਵੱਧ ਘੱਟ ਪੜਦੇ। ਹੋਏ ਉਦੋਂ ਆਉਂਦਾ ਬੜਾ ਹਾਸਾ, ਬੰਕ ਮਾਰਦੇ ਕਲਾਸਾਂ, ਜ਼ਿੰਦਗੀ ਮਿਲੀ ਆ ਮਸਾਂ ਮਰ ਗਏ। ਹੋ ਰੱਬਾ ਦੇ ਦੇ ਵਹਿਣ ਰੁੱਗ ਜਿਆ ਭਰ ਕੇ, ਅਸੀਂ ਜਾਣਾ ਆ ਕੈਨੇਡਾ ਜਹਾਜ਼ ਚੜ ਕੇ। ਰੱਬਾ ਦੇ ਦੇ ਵਹਿਣ ਰੁੱਗ ਜਿਆ ਭਰ ਕੇ, ਚੰਡੀਗੜ੍ਹ ਆਏ ਆਈਲਟਸ ਕਰਕੇ। ਰੱਬਾ ਦੇ ਦੇ ਵਹਿਣ ਰੁੱਗ ਜਿਆ ਭਰ ਕੇ। ਓ।
ਹੋ ਲੱਗ ਜਾਵੇ ਵੀਜ਼ਾ ਫੇਰ ਕੋਕੇ ਵੇਖੀ ਚੜਨੇ, ਫੋਟੋਆਂ ਪਾਵਾਂਗੇ ਵੇਖੀ ਹੇਟਰ ਵੀ ਸੜਨੇ। ਹੋ ਲੱਗ ਜਾਵੇ ਵੀਜ਼ਾ ਫੇਰ ਕੋਕੇ ਵੇਖੀ ਚੜਨੇ, ਫੋਟੋਆਂ ਪਾਵਾਂਗੇ ਵੇਖੀ ਹੇਟਰ ਵੀ ਸੜਨੇ। ਪੂਰੀ ਕਰਨੀ ਤਰੱਕੀ, ਪੀਆਰ ਲੈਣੀ ਪੱਕੀ, ਦੁੱਧ ਤੇ ਮਲਾਈ ਆਉਂਦੀ ਕੜਕੇ। ਹੋਰ ਰੱਬਾ ਦੇ ਦੇ ਵੈਂਡ ਰੁੱਗ ਜਿਆ ਭਰ ਕੇ, ਅਸੀਂ ਜਾਣਾ ਆ ਕੈਨੇਡਾ ਜਹਾਜ਼ ਚੜ ਕੇ। ਰੱਬਾ ਦੇ ਦੇ ਵੈਂਡ ਰੁੱਗ ਜਿਆ ਭਰ ਕੇ, ਚੰਡੀਗੜ੍ਹ ਆਏ ਆਈਲਟਸ ਕਰਕੇ। ਰੱਬਾ ਦੇ ਦੇ ਬੈਂਡ ਰੁੱਗ ਜਿਆ ਭਰ ਕੇ। ਓ ਹਾਰਪ ਹਾਰਪ ਵੇਖੀ ਆਪੇ ਹੁਣ ਹੋਣੀਆਂ, ਫੇਮਸ ਹੋ ਕੇ ਵੇਖੀ ਧੱਕ ਪੂਰੀ ਪਾਉਣੀਆਂ। ਆਓ ਹਾਰਪ ਹਾਰਪ ਵੇਖੀ ਆਪੇ ਹੁਣ ਹੋਣੀਆਂ, ਫੇਮਸ ਹੋ ਕੇ ਵੇਖੀ ਧੱਕ ਪੂਰੀ ਪਾਉਣੀ। ਆਓ ਰਿਸ਼ਤੇਦਾਰ ਕਹਿਣ ਬੇਰੋਜ਼ਗਾਰ, ਖੂਹ ਚ ਹੀ ਪਾਇਆ ਨੇ ਪੜ ਕੇ। ਹੁਣ ਬਾਦੇ ਦੇ ਵੈਂਡ ਰੁੱਗ ਜਿਆ ਭਰ ਕੇ, ਔਰ ਬਾਦੇ ਦੇ ਬੈਂਡ ਰੁੱਗ ਜਿਆ ਭਰ ਕੇ, ਅਸੀਂ ਜਾਣਾ ਆ ਕੈਨੇਡਾ ਜਹਾਜ਼ ਚੜ ਕੇ। ਰੱਬਾ ਦੇ ਦੇ ਬੈਂਡ ਰੁੱਗ ਜਿਆ ਭਰ ਕੇ। ਓ ਹੋ।
ਉਹ ਜਾ ਯਾਰ।
ਇੱਕ ਮਿੰਟ, ਮੈਂ ਵਾਸ਼ਰੂਮ ਜਾ ਕੇ ਆਇਆ।
ਇਹਨੂੰ ਜਾਣ ਦੋ, ਆਪਾਂ ਚੱਲੀਏ।
ਉਹ ਵੀਰ, ਇੱਕ ਪ੍ਰੋਬਲਮ ਸੀ ਯਾਰ।
ਹਾਂ ਦੱਸ।
ਯਾਰ ਮੇਰੀ ਫਰੈਂਡ ਆ, ਉਹਨੂੰ ਲੈ ਕੇ ਜਾਣਾ।
ਹਾਂ ਤੇ ਬਿਠਾ ਲੈ ਨਾਲ ਹੀ।
ਉਹ ਨਹੀਂ ਯਾਰ, ਇੰਨੇ ਮੁੰਡਿਆਂ 'ਚ ਇਕੱਲੀ ਕੁੜੀ ਅਵਾਰਡ ਫੀਲ ਕਰੂਗੀ, ਤੁਸੀਂ ਸਮਝ ਰਹੇ ਹੋ ਨਾ ਮੇਰੀ ਗੱਲ?
ਹਾਂ ਹਾਂ, ਸਾਨੂੰ ਤੇ ਬੜਾ ਚੰਗਾ ਲੱਗ ਰਿਹਾ ਤੇਰੀਆਂ ਗੱਲਾਂ ਸੁਣ ਕੇ।
ਨਹੀਂ ਨਹੀਂ, ਆਪਾਂ ਫੇਰ ਕਦੇ ਬਣਾ ਲਾਂਗੇ ਪਲਾਨ ਘੁੰਮਣ ਦਾ।
ਨਹੀਂ ਨਹੀਂ, ਚੱਲ ਤੂੰ।
ਉਹ ਨਾ ਨਾ, ਤੂੰ ਐਸ਼ ਕਰ, ਜਾ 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 ਜਾ।
ਆਪਾਂ ਤਾਂ ਦੇਖ ਲਏ ਵੀ ਨਜ਼ਾਰੇ ਚੰਡੀਗੜ੍ਹ ਦੇ, ਪਹਿਲੇ ਦਿਨ ਹੀ ਬਹੁਤ ਐ ਨਜ਼ਾਰੇ।
ਵੀਰਾ, ਤੁਹਾਡੇ ਬੈਗ ਰਹਿ ਗਏ ਸੀ।
ਕੋਈ ਨਹੀਂ ਕੋਈ ਨਹੀਂ, ਚੱਕ ਲੈਨੇ ਆ।
ਚਲੋ ਠੀਕ ਆ, ਕੱਲ ਨੂੰ ਮਿਲਦੇ ਆ।
Okay okay.
ਚੰਡੀਗੜ੍ਹ ਬਾਰੇ ਸੱਚ ਹੀ ਕਹਿੰਦੇ ਸਿੰਗਰ, ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ, ਕਿਸੇ ਲੱਕ ਦੇ ਹੁਲਾਰਿਆਂ ਨੇ ਪੱਟਿਆ। ਆ ਜਾਓ, ਫੋਲੋ ਮੀ, ਆਟੋ ਇਧਰੋਂ ਮਿਲਣੀ।